ਕੀ ਹੋਏ ਫਿਰ?
ਬੈਰੀਕੇਡ ਲਿਆਉਣ ਦਾ ਕੀ ਮਤਲਬ ਸੀ?
ਇੱਥੇ ਕਿੱਦਾਂ ਹੁੰਦੇ ਆ? ਤੁਸੀਂ ਇੱਥੇ ਕੀ ਕਰਨ ਆਏ ਹੋ?
ਇਹਦਾ ਕੋਈ ਬੈਨੀਫਿਟ ਨਹੀਂ ਹੈ ਸਰ।
ਹਮਦਰਦੀ ਲੈਣ ਦੇਣ ਕੀ
ਜਦੋਂ ਤੁਸੀਂ ਉਹਨਾਂ ਦਾ ਸਾਥ ਨਹੀਂ ਦੇ ਸਕੇ ਉਸ ਵੇਲੇ ਅੱਗ ਲਾ ਦੇਣੀ ਚਾਹੀਦੀ ਏਦਾਂ ਦੇ ਬੰਦੇ ਨੂੰ ਖਤਮ ਕਰ ਦੇਣਾ ਚਾਹੀਦਾ ਹੈ
ਤਾਂ ਹੁਣ ਜਦੋਂ ਘੰਟਾ ਤੁਸੀਂ ਬਸ
ਪੁਲਿਸ ਵਾਲੇ ਇੰਨੀ ਦੇਰ
ਤੁਸੀਂ
ਉਸੇ ਵੇਲੇ।
ਅੰਦਰ ਰਹੇ ਆ
ਤੁਸੀਂ ਉਹਨੂੰ ਬਚਾ ਕੇ ਰੱਖ ਦਿੱਤਾ।
ਬਹੁਤ ਗਲਤ ਹੋਇਆ, ਬਹੁਤ ਜ਼ਿਆਦਾ ਗਲਤ ਹੋਇਆ।
ਤੇ ਉਹਨਾਂ ਨੂੰ ਕਿਉਂ ਨਹੀਂ ਕੁੜੀ ਦਿੱਤੀ ਬਾਅਦ ਵਿੱਚ?
ਨਹੀਂ, ਤੁਹਾਨੂੰ ਕੁੜੀ ਕਿਉਂ ਨਾ ਲੱਭੀ? ਉਹ ਮੁੰਡਿਆਂ ਨੂੰ ਕੁੜੀ ਕਿਉਂ ਲੱਭੀ? ਘੰਟਾ ਤੁਸੀਂ ਕੀਤਾ।
ਉਸ ਬੰਦੇ ਨੂੰ ਫਾਂਸੀ ਦੇਣੀ ਹੈ ਤੁਸੀਂ, ਫਾਂਸੀ ਚਾਹੀਦੀ ਸਾਨੂੰ।
ਹਾਂ,
ਹਾਂਜੀ, ਫਾਂਸੀ ਦੇਣੀ ਹੈ।
ਜੱਜ ਨੇ ਕਿਉਂ ਦੇਣੀ? ਤੁਹਾਨੂੰ ਨਹੀਂ ਪਤਾ ਕੀ ਗਲਤ ਹੋਇਆ?
ਕੁੜੀ ਕਿਉਂ ਨਹੀਂ ਮਿਲੀ ਅੰਦਰ ਪੁਲਿਸ ਤੋਂ?
ਅਸੀਂ ਅਸੀਂ ਖੜਾਂਗੇ ਉਹਨਾਂ ਦੇ ਨਾਲ, ਅਸੀਂ ਖੜਾਂਗੇ ਨਾਲ।
ਤੁਹਾਡੇ ਕੋਲ ਕੁੜੀ ਕਿਉਂ ਨਾ ਲੱਭੀ ਗਈ? ਨਹੀਂ ਨਹੀਂ, ਤੁਹਾਡੇ ਕੋਲ ਕੁੜੀ ਕਿਉਂ ਨਾ ਲੱਭੀ ਗਈ?
ਇੱਥੇ ਏਦਾਂ ਖੜੇ ਹੁੰਦੇ ਕੀ ਫਾਇਦਾ? ਤੁਸੀਂ ਅੱਗ ਲਾ ਦਿੰਦੇ।
ਹੁਣ ਤੁਸੀਂ ਇੱਥੇ ਤੁਸੀਂ ਇੱਥੇ ਖੜੇ ਕਿਉਂ ਹੋ?
ਲਾਣ ਦਿੰਦੇ।
ਜਾਓ, ਤੁਸੀਂ ਵੀ ਜਾਓ ਉੱਧਰ। ਅਸੀਂ ਤਾਂ ਆਪਣੇ ਹਮਦਰਦੀ ਕਰਨ ਆਏ, ਹਮਦਰਦੀ ਕਰਨ ਆਏ ਅਸੀਂ। ਨਹੀਂ ਨਹੀਂ, ਹਮਦਰਦੀ ਕਰਨ ਆਏ। ਫੈਸਲਾ ਤੁਹਾਨੂੰ ਬਹੁਤ ਵਧੀਆ ਆਉਂਦਾ ਹੈ ਹੈ ਇਨਸਾਫ ਕਰਨਾ।
ਚੱਲ ਆਇਆ, ਆਪਾਂ ਆਪਣਾ ਦੇਖਾਂਗੇ, ਚੱਲ
ਜੇ ਤੁਸੀਂ ਕੰਮ ਇਹ ਕਰਨ ਦਾ ਇਹ ਹਾਲ ਹੀ ਨਾ ਹੋਣ। ਜਾਓ ਜਾਓ, ਇਹ ਤਾਂ ਦੇ ਇੱਥੇ ਹੀ ਦੇਖਦੇ ਆ।
ਕੋਈ ਗੱਲ ਨਹੀਂ, ਅਸੀਂ ਵੀ ਦੇਖਦੇ ਹਾਂ। ਹੁਣ ਅਸੀਂ ਇਨਸਾਫ ਦਵਾ ਕੇ ਰਵਾਂਗੇ, ਅਸੀਂ ਇਨਸਾਫ
ਜੇ ਇਨਸਾਫ ਨਾ ਨਾ ਮਿਲਿਆ ਫਿਰ ਦੱਸਾਂਗੇ।
ਇੱਕ ਘੰਟਾ ਅੰਦਰ ਲਾ ਕੇ ਆਏ, ਇਹਨਾਂ
ਦਵਾ ਕੇ ਰਵਾਂਗੇ।
ਘੰਟਾ ਕੁੜੀ ਤੋਂ ਟਾਈਮ ਵੇਸਟ ਕੀਤਾ ਹੈ।
ਨੂੰ ਕੁੜੀ ਨਹੀਂ ਮਿਲੀ ਹੈਗੀ।
ਹਾਂ,
ਜੇ ਤੁਸੀਂ ਘੰਟਾ
ਬਾਅਦ ਵਿੱਚ ਮੁੰਡਿਆਂ ਨੇ ਕੱਢੀ
ਕੁੜੀ
ਨਹੀਂ,
ਕੁੜੀ ਬਾਹਰ।
ਮਹੱਲੇ ਦੇ ਮੁੰਡਿਆਂ ਨੇ ਲੱਭੀ, ਦੱਸੋ ਹੈ?
ਜੇ ਘੰਟਾ ਤੁਸੀਂ ਵੇਸਟ ਨਾ ਕਰਦੇ, ਕੀ ਪਤਾ ਬੱਚਾ ਬਚ ਜਾਂਦਾ ਹੈ।
ਪੁਲਿਸ ਵਾਲੇ ਅੰਦਰ ਜਾ ਕੇ ਦੇਖ ਕੇ ਤੇ ਵਾਪਸ ਆ ਗਏ। ਕਮਾਲ ਹੋ ਗਈ, ਕੁੜੀ ਨਹੀਂ ਲੱਭੀ ਇੰਨੀ ਦੇਰ ਦੀ, ਕੁੜੀ ਨੀ ਲੱਭੀ, ਕੀ ਪਤਾ ਉਹ ਚ ਸਾਹ ਰਹਿੰਦੇ ਪਰ ਬਚ ਜਾਂਦੀ ਕੁੜੀ।
ਨਹੀਂ, ਤੁਸੀਂ ਜਿਹੜਾ ਮੁਸਕਰਾ ਰਹੇ ਹੋ, ਇਹ ਬੀਬਾ ਜਦੋਂ ਦਿਲ ਤੇ ਵੱਜਦੀ ਨਾ ਆਪਣੇ ਬੱਚੇ ਨਾਲ, ਪਤਾ ਜਦੋਂ ਲੱਗਦਾ।
ਹਾਂ,
ਐਸ ਵੇਲੇ ਤੁਹਾਡੇ ਮੂੰਹਾਂ ਤੋਂ ਮੁਸਕਰਾਹਟ ਹੈ ਹੈ ਜਾ ਕੇ ਸਾਥ ਦੇਣ ਦੇ ਬਜਾਏ ਘੰਟਾ ਵਿਚਾਰੀ ਕੁੜੀ ਅੰਦਰ ਕੀ ਤੜਪਦੀ ਹੋਣੀ।
ਹਾਂ,
ਪ੍ਰੂਫ ਲਿਆ ਉਹ ਮਾਂ ਜਿਹੜੀ ਪ੍ਰੂਫ ਹੈਗੀ, ਰਿਕਾਰਡਿੰਗ
ਅਸੀਂ ਨਹੀਂ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਹੋ ਗਈ।
ਲੈ ਕੇ ਆਏ ਉਹਨਾਂ ਨੂੰ,
ਅਸੀਂ
ਅਸੀਂ ਨਹੀਂ ਲੈ ਕੇ ਆਏ।
ਇਹ
ਰਿਕਾਰਡਿੰਗ ਲਈ ਨਹੀਂ ਆਂਦੇ।
ਨਹੀਂ, ਤੁਹਾਨੂੰ ਅਸੀਂ ਲੈ ਕੇ ਆਏ?
ਤੁਸੀਂ ਰੱਖੇ ਆ।
ਹਾਂ ਹਾਂ,
ਤੁਹਾਡੇ ਵਾਸਤੇ ਖੜੇ ਆ ਬੈਰੀਕੇਡ ਤੋਂ ਇਹ ਸਾਰੇ। ਅਸੀਂ ਥੋੜਾ ਲੈ ਕੇ ਆਏ ਕਿਸੇ ਨੂੰ।
ਅਸੀਂ ਰਿਕਾਰਡਿੰਗ ਲਈ ਨਹੀਂ ਆਏ ਆ।
ਅਸੀਂ ਮੀਡੀਆ ਨਹੀਂ ਲੈ ਕੇ ਆਏ, ਮੀਡੀਆ ਲੈ ਕੇ ਤੁਸੀਂ ਖੜੇ ਹੋ
ਅਸੀਂ ਮੀਡੀਆ ਲੈ ਕੇ ਨਹੀਂ ਆਏ।
ਚੱਲ ਆਇਆ, ਆਪਾਂ
ਸਾਰੇ।
ਹਾਂ, ਕਾਰਵਾਈ ਆਪਾਂ
ਆਪਣੀ ਕਾਰਵਾਈ ਕਰਾਂਗੇ ਹੁਣ।
ਕੀ ਹੋਇਆ ਕੀ ਹੁਣ? ਕੀ
ਜਿਹੜੀ ਕਰਨੀ ਉਹ ਕਰ ਲਾਂਗੇ।
ਚੱਲ ਚੱਲ ਚੱਲ।
ਕੀ ਗੱਲ ਕੀ ਹੋਈ ਜੀ, ਹੁਣ ਦੱਸੋ।
ਦੇਖੋ ਜੀ, ਬੱਚਾ ਕਹਿੰਦੇ ਮਰੇ, ਕੁੜੀ ਨਹੀਂ ਲੱਭ ਰਹੀ ਸੀ।
ਹੂੰ
ਮਾਂ- ਇਹਨਾਂ ਨੇ ਘੰਟਾ ਪੁਲਿਸ ਵਾਲਿਆਂ ਨੇ ਵੇਸਟ ਕੀਤਾ। ਅਗਲੇ ਕਹਿੰਦੇ ਔਰ ਮਹੱਲੇ ਦੇ ਮੁੰਡਿਆਂ ਨੇ ਕੁੜੀ ਲੱਭੀ ਹੈ ਬਾਥਰੂਮ ਤੋੜ ਕੇ।
ਕੁੜੀ ਕਿੰਨੀ ਦੇਰ ਅੰਦਰ ਨੱਪੀ ਰੱਖੀ, ਠੀਕ ਹੈ ਜੀ। ਕੁ- ਜੇ ਜੇ ਲੱਭ ਲੈਂਦੇ, ਕੀ ਪਤਾ ਕੁੜੀ ਦੇ ਵਿੱਚ ਸਾਹ ਹੁੰਦੇ ਤੇ ਕੁੜੀ ਬਚ ਹੀ ਜਾਂਦੀ, ਉਹਨੂੰ ਹਸਪੀਟਲ ਲੈ ਜਾਇਆ ਜਾਂਦਾ।
ਕੀ ਪਤਾ ਬਚ ਜਾਂਦਾ ਬੱਚਾ।
ਉਹ ਮਾਂ ਦਾ ਹਾਲ ਦੇਖੋ ਕੀ ਹੋ ਰਿਹਾ ਜਦ ਕੁੜੀ ਨੂੰ ਏਦਾਂ ਦਾ ਕੀਤਾ ਆ।
ਕੀ ਪਤਾ ਪੁਲਿਸ ਦੇ ਅੰਦਰ ਕੀ ਗੱਲ ਹੋਈ ਹੈ ਕੀ ਨਹੀਂ, ਇਹਨਾਂ ਨੇ ਸੈਟਿੰਗ ਕਰ
ਰੱਬ ਜਾਣੇ ਉਹਦਾ ਕੀ ਹਿਸਾਬ ਦਾ ਹੋਇਆ ਇਹਨਾਂ ਦਾ।
ਇਹ
ਲਈ ਅੰਦਰ,
ਘੰਟਾ ਪੂਰਾ ਵੇਸਟ ਹੋਇਆ।
ਜੇ ਚਾਹੁੰਦੇ ਤਾਂ ਕੁੜੀ ਬਚਾ ਸਕਦੇ ਸੀ, ਇਹਨਾਂ ਨੇ ਬਚਾਈ ਨਹੀਂ, ਜਾਣ ਬੂਝ ਕੇ ਨਹੀਂ
ਇਹ ਬਚਾ ਸਕਦੇ ਸੀ ਕੁੜੀ ਨੂੰ।
ਹੂੰ
ਬਚਾਈ ਕੁੜੀ।
ਅੰਦਰ ਸੈਟਿੰਗ ਕਰ ਲਈ ਪੁਲਿਸ।
ਨਹੀਂ, ਬੈਰੀਕੇਡ ਦੀ ਗੱਲ ਕੀਤੀ ਜਾ ਰਹੀ ਸੀ, ਬੈਰੀਕੇਡ ਕੀ ਗੱਲ ਹੋਈ?
ਬੈਰੀਕੇਡ ਦੇਖੋ ਜੀ, ਇੱਥੇ ਬੈਰੀਕੇਡ ਆਏ।
ਇਹਨਾਂ ਨੂੰ ਡਰ ਹੈ ਜੀ ਸਾਡੇ ਖਿਲਾਫ ਨਾ ਕੋਈ ਬੋਲ ਪਵੇ।
ਹਾਂ, ਕੋਈ ਬੋਲ ਨਾ ਦੇਵੇ। ਇਹ ਸਾਰਾ ਇਹ ਸਰਕਾਰਾਂ ਦੇ ਸਿਆਪੇ ਆ ਸਾਰੇ। ਪਤਾ ਨਹੀਂ ਕੌਣ ਕੌਣ ਕਿੱਥੇ ਕਿੱਥੇ ਰਲਿਆ।
ਤੁਹਾਡਾ ਕੀ ਕੀ ਨਾਮ ਕੀ ਤੁਹਾਡਾ ਮੈਡਮ?
ਜੀ, ਮੇਰਾ ਸੁਮਨ ਰਾਣਾ ਹੈ।
ਕਿਰਨ ਭਗਤ ਚਾਲੂ।
ਤੁਹਾਡਾ ਜੀ? ਅੱਛਾ ਜੀ, ਕਿੱਥੇ ਲੋਕਲ ਹੀ ਰਹਿਣ ਵਾਲੇ ਤੁਸੀਂ ਇੱਥੇ?
ਹਾਂਜੀ, ਬਿਲਕੁਲ।
ਹਾਂਜੀ, ਲੋਕਲ ਹੀ ਹੈ ਜੀ। ਸਾਡਾ ਕੰਮ ਹੈ ਕਿ ਬੱਚੇ ਦੇਖੋ, ਸਾਨੂੰ ਜਿੱਦਾਂ ਹੀ ਪਤਾ ਲੱਗਿਆ, ਰਾਤੀ ਲੇਟ ਨਾਈਟ ਸਾਨੂੰ ਪਤਾ ਲੱਗਿਆ।
ਹੂੰ ਹੂੰ
ਸਵੇਰੇ ਸਾਨੂੰ ਫੋਨ ਆਇਆ ਪਟਿਆਲੇ ਤੋਂ ਬੀਬਾ ਜੀ ਦਾ, ਜਿਹੜੇ ਸਾਡੇ ਅਮਰਿੰਦਰ, ਕੈਪਟਨ ਅਮਰਿੰਦਰ ਜੀ ਦੀ ਬੇਟੀ ਹੈ, ਕਿ ਜਾ ਕੇ ਵੇਖੋ ਉੱਥੇ ਕੀ ਹਾਲ ਹੈ।
ਹੂੰ
ਜਦੋਂ ਅਸੀਂ ਇੱਥੇ ਆਏ, ਉਹਨਾਂ ਨੇ ਇਹ ਦੱਸਿਆ ਹੈ, ਕਹਿੰਦੇ ਕੁੜੀ ਨੂੰ ਜਦੋਂ ਇਹਨਾਂ ਦੀ ਬੇਟੀਆਂ ਦੋਨੋਂ, ਮਤਲਬ ਕਿ ਬੱਚੇ ਸਹੇਲੀਆਂ ਸੀ, ਬੱਚਾ ਘਰ ਨਹੀਂ ਸੀ, ਅਗਲੇ ਨਾਲ ਕੁੜੀ ਵਾੜੀ, ਉਹ ਕੈਮਰੇ 'ਚ ਰਿਕਾਰਡ ਹੋਇਆ ਹੋਣਾ।
ਹੂੰ ਹੂੰ ਹੂੰ
ਉਹਦੇ ਵਿੱਚ ਉਹ ਮਾਂ ਕਹੇ ਕਿ ਮੇਰਾ ਬੱਚਾ ਅੰਦਰ ਹੀ ਹੈ, ਪੁਲਿਸ
ਹੂੰ
ਨਹੀਂ ਨਹੀਂ, ਉਹਨੇ ਕੁੜੀ ਨੇ ਪੁੱਛਿਆ ਬ- ਕਿ ਉਹਦੇ ਪਿਓ ਨੂੰ ਪੁੱਛਿਆ ਕਿ ਅੰਕਲ ਸਹਿਜ ਕਿੱਥੇ ਹੈ? ਉਹਨੇ ਕਿਹਾ ਅੰਦਰ ਹੈ, ਜਦਕਿ ਸਹਿਜ ਅੰਦਰ ਨਹੀਂ ਸੀ,
ਅੰਦਰ ਹੈ।
ਹੂੰ
ਠੀਕ ਹੈ। ਉਹਨੇ ਜਾਣਬੁੱਝ ਕੇ ਉਹਨੂੰ ਅੰਦਰ ਡੱਕਿਆ ਤੇ ਉਹਦੇ ਨਾਲ ਇਹ ਕੰਮ ਕੀਤਾ ਤੇ ਕੁੜੀ ਨੂੰ ਮਾਰਿਆ ਵੀ ਜਾਨੋਂ ਜਾਨ,
ਹੂੰ ਹੂੰ ਹੂੰ
ਜਦੋਂ ਮਾਂ ਉੱਥੇ ਘਰ ਗਈ ਹੈ,
ਠੀਕ ਹੈ। ਔਰ ਪੁਲਿਸ ਵਾਲੇ ਅੰਦਰ ਗਏ ਵੀ ਹੈਗੇ ਆ, ਪੁਲਿਸ ਵਾਲਿਆਂ ਨੂੰ ਕੁੜੀ ਨਹੀਂ ਲੱਭੀ।
ਉਹਨਾਂ ਨੂੰ ਕੁੜੀ ਨਹੀਂ ਲੱਭੀ।
ਕੁੜੀ ਮਹੱਲੇ ਦੇ ਮੁੰਡਿਆਂ ਨੇ ਲੱਭੀ, ਠੀਕ ਹੈ
ਮੁੰਡਿਆਂ ਨੂੰ ਲੱਭੀ ਹੈ।
ਲੋਕ ਕੀਤਾ ਹੋਇਆ ਸੀ ਬਾਥਰੂਮ ਉਹਨੇ ਨੇ ਅੰਦਰ।
ਜੀ, ਲੋਕ ਕਰ ਲਿਆ, ਠੀਕ ਹੈ।
ਬਾਥਰੂਮ ਤੋੜ ਕੇ ਗਏ ਅੰਦਰ ਮੁੰਡੇ।
ਬਹੁਤ ਗਲਤ ਗੱਲ ਹੈ, ਬਹੁਤ ਨੀਚਤਾ ਵਾਲੀ ਗੱਲ ਹੈ।
ਹੂੰ ਹੂੰ
ਸਾਡੀ ਇੱਕੋ ਹੀ ਮੰਗ ਹੈ ਕਿ ਇਦਾਂ ਦੇ ਬੰਦੇ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ, ਉਹ ਵੀ ਤੜਪਾ ਤੜਪਾ ਕੇ ਉਹਨੂੰ ਮੌਤ ਹੋਣੀ ਚਾਹੀਦੀ ਇਦਾਂ ਦੀ।
ਫਾਂਸੀ ਦਿੱਤੀ ਜਾਵੇ।
ਨਹੀਂ, ਪੁਲਿਸ ਨੂੰ ਕਿਉਂ ਨਹੀਂ ਮਿਲੀ ਕੁੜੀ?
ਉਹਨੂੰ ਪੁਲਿਸ ਨੂੰ ਮਿਲੀ ਨਹੀਂ,
ਮੈਂ ਕਹਿ ਰਹੀ ਹਾਂ ਪੁਲਿਸ ਕਿਉਂ
ਪੁਲਿਸ ਨੂੰ ਕਿਉਂ ਨਹੀਂ
ਕਮਾਲ
ਨਹੀਂ ਮਿਲੀ ਕੁੜੀ?
ਮਿਲੀ?
ਹੋ ਗਈ, ਪੁਲਿਸ ਨੂੰ ਕੁੜੀ ਨਹੀਂ ਮਿਲੀ।
ਹੂੰ ਹੂੰ
ਮਹੱਲੇ ਦੇ ਮੁੰਡਿਆਂ ਨੇ ਲੱਭ ਲਈ ਕੁੜੀ, ਪੁਲਿਸ ਕਹਿੰਦੀ ਜੀ ਅੰਦਰ ਕੋਈ ਵੀ ਨਹੀਂ ਹੈ।
ਤੇ ਇਸ ਟਾਈਮ ਬੈਰੀਕੇਡ ਲਿਆ ਕੇ ਇੱਥੇ ਲਗਾਏ ਹੋਏ ਆ।
ਵੈਰੀ ਗੁੱਡ।
ਹੂੰ
ਇਹਦਾ ਕੀ ਬੈਨੀਫਿਟ?
ਪੁੱਛਣ ਵਾਲਾ ਹੋਵੇ, ਮਾਂ ਨਾਲ ਹਮਦਰਦੀ ਹੋਣ ਦੇ ਬਜਾਏ ਇਹਨਾਂ ਨੂੰ ਕੀ ਲੱਗਦਾ ਕਿ ਅਸੀਂ ਇੱਥੇ ਡੰਡੇ ਗੋਲੀਆਂ ਚਲਾਣੀਆਂ?
ਹੂੰ
ਕਿਹਨੂੰ ਬਚਾਉਣਾ ਚਾਹੁੰਦੇ ਆ?
ਇਹ ਸਰਕਾਰ ਨਾਲ ਮਿਲੀ ਹੈ ਜੀ, ਸਭ ਕੁਝ ਸਰਕਾਰ ਨਾਲ
ਇਹ ਸਰ ਇਹ ਸਰਕਾਰ ਸਾ- ਇਹ ਸਾਰਾ ਕੁਝ
ਨਹੀਂ, ਪੁਲਿਸ ਨੇ ਤਾਂ
ਮਿਲੀ।
ਮਿਲਿਆ, ਪਰ ਅਰੈਸਟ ਕੀ ਨਹੀਂ ਹੈ,
ਅਰੈਸਟ ਕਰ ਲਿਆ ਹੋਇਆ ਰਾਤ ਦਾ ਹੀ ਜੀ, ਲੈ ਗਏ ਹੋਏ ਆ ਉਹ।
ਅਰੈਸਟ ਨਾਲ ਕੀ ਹੋਣਾ?
ਅਰੈਸਟ ਕਰਨ ਨਾਲ ਕੀ ਹੋਣਾ? ਉਹਨੂੰ ਥੋੜੇ ਟਾਈਮ ਬਾਅਦ ਉਹਨਾਂ ਨੇ ਛੱਡ ਦੇਣਾ ਆ, ਠੀਕ ਹੈ।
ਛੱਡ ਦੇਣਾ।
ਅਸੀਂ ਇਨਸਾਫ ਦਿਵਾਵਾਂਗੇ,
ਉਹਨੂੰ ਅੱਗ ਲਾ ਦੇਣੀ
ਨਹੀਂ, ਇਹ ਤਾਂ
ਫਾਂਸੀ
ਚਾਹੀਦੀ ਸੀ ਉਸ ਟਾਈਮ।
ਸਜ਼ਾ ਸਜ਼ਾ ਹੁਣ ਜੱਜ ਸਾਹਿਬ ਨੇ ਦੇਣੀ ਹੈ ਨਾ,
ਚਾਹੀਦੀ, ਫਾਂਸੀ।
ਦੇਖੋ
ਅਸੀਂ ਜੱਜ ਸਾਹਿਬ ਨਾਲ ਤਾਂ ਅਸੀਂ
ਮਾਨਯੋਗ ਅਦਾਲਤ ਦੇ ਵਿੱਚ ਕੇਸ ਜਾਏਗਾ
ਤਾਂ ਫਿਰ
ਉੱਥੇ ਤੱਕ ਵੀ
ਹੁਣ।
ਮੇਰੀ ਗੱਲ ਸੁਣੋ ਵੀਰ ਜੀ, ਤੁਸੀਂ ਸਿਆਣੇ ਬਿਆਣੋ, ਦੋ ਸੌ ਪੁਲਿਸ ਵਾਲੇ ਇੱਥੇ ਕਾਹਦੇ ਵਾਸਤੇ ਖੜੇ ਕੀਤੇ ਹੋਏ ਆ?
ਪਹੁੰਚਾਂਗੇ।
ਹੂੰ
ਪੁੱਛਣ ਵਾਲਾ ਜਦ ਉਹਨੂੰ ਫੜ ਕੇ ਲੈ ਗਈ, ਤਾਲਾ ਲੱਗਿਆ, ਉਹ ਵਿਚਾਰੇ ਦਾ ਉਦਾਂ ਹੀ ਮਰਨ ਹੋਇਆ ਪਿਆ ਹੈ। ਉਹ ਕੁੜੀ ਲੈਣ ਵਿਚਾਰੀ ਗਈ ਕੱਲੀ ਮੱਲੀ
ਹੂੰ
ਬਾਪ ਉਹਦਾ ਸਿਰ ਤੇ ਨਹੀਂ ਹੈ ਕੋਲ।
ਹੈ, ਪਿਓ ਸਿਰ ਤੇ ਨਹੀਂ ਹੈਗਾ ਉਹਦੇ ਵਿਚਾਰੀ ਦੇ।
ਬਾਪ ਸਿਰ ਤੇ ਨਹੀਂ ਹੈਗਾ, ਛੋਟੇ ਛੋਟੇ ਬੱਚੇ, ਉਹਦਾ ਹਾਲ ਦੇਖੋ ਕੀ ਹੈ।
ਹੁਣ ਜਾ ਕੇ ਵੇਖੋ ਸਹੀ ਹੁਣ।
ਲੁਧਿਆਣੇ ਬੱਚੇ ਨਾਲ ਹੋਇਆ ਸੀ ਇਹੋ ਜਿਹਾ, ਮਤਲਬ
ਤੇ ਸਰਕਾਰ ਨੂੰ ਚਾਹੀਦਾ ਸੀ ਨਾ ਕਿ ਹਾਂ ਵੀ ਡਰ ਹੀ ਨਹੀਂ ਹੈਗਾ ਸਰ
ਉਦੋਂ ਵੀ ਮਾਨਯੋਗ ਅਦਾਲਤ ਨੇ ਉਦੋਂ ਵੀ ਸਜ਼ਾ ਸੁਣਾਈ ਉਹਨਾਂ ਨੂੰ ਫਾਂਸੀ ਦੀ।
ਤੇ ਸਰਕਾਰ ਨੂੰ ਚਾਹੀਦਾ ਹੈ ਭਾਜੀ ਕਿ ਏਦਾਂ ਦੀ ਸਜ਼ਾ ਦਿਓ
ਹੂੰ
ਕਿ ਦੁਬਾਰਾ ਦੂਜਾ ਬੰਦਾ ਕਰੇ
ਜਿਹਨੇ ਕੀਤਾ ਹੈ ਕਿ ਦੂਜੇ ਬੰਦੇ ਦੀ ਹਿੰਮਤ ਨਾ ਪਵੇ ਕਿ ਅਸੀਂ ਕਿਸੇ ਧੀ
ਕਿ ਏਦਾਂ ਦਾ ਗਲਤ ਕੰਮ ਕਰੇ
ਮਤਲਬ ਇਹੋ ਜਿਹਾ
ਨਾਲ ਇਹ ਕਰਨਾ ਹੈ,
ਜੇ ਸਖਤੀ ਨਾ।
ਕਾਨੂੰਨ ਬਣਨਾ ਚਾਹੀਦਾ ਹੈ।
ਠੀਕ ਹੈ ਨਾ?
ਹਾਂ,
ਏਦਾਂ ਦਾ ਕਾਨੂੰਨ ਬਣਾ ਬਣਾਵੇ ਸਰਕਾਰ ਕਿ ਮੈਂ ਕਹ ਰਹੀ ਬੰਦੇ ਦੀ ਰੂਹ ਕੰਬ ਜਾਵੇ ਇਹ ਸੋਚਣ ਤੋਂ ਪਹਿਲਾਂ ਕਿ ਅਸੀਂ ਕਿਸੇ ਬੱਚੇ ਦੇ ਨਾਲ ਕੀ ਕਰਨ ਜਾ
ਹੂੰ
ਕੀ ਕਰਨਾ ਚਾਹਤੇ
ਰਹੇ ਹਾਂ। ਇਹ ਸੋਚਣ ਤੋਂ ਪਹਿਲਾਂ ਉਹਦੀ ਰੂਹ ਕੰਬੇ ਪਹਿਲਾਂ ਕਿ ਮੈਂ ਜੇ ਕਰਮ ਕਰਾਂਗਾ ਤੇ
ਹੂੰ
ਤਾਂ ਮੈਨੂੰ ਇਹ ਸਜ਼ਾ ਮਿਲਣੀ
ਮੈਨੂੰ ਕੀ ਸਜ਼ਾ ਮਿਲੇਗੀ, ਠੀਕ ਹੈ ਜੀ।
ਕੋਈ ਕਾਨੂੰਨ ਸਖਤ ਬਣਨਾ ਚਾਹੀਦਾ ਹੈ ਨਾ ਇਸ ਨੂੰ
ਹਾਂਜੀ,
ਬਣਨਾ ਚਾਹੀਦਾ।
ਲੈ ਕੇ,
ਬਿਲਕੁਲ ਬਣਨਾ ਚਾਹੀਦਾ ਹੈ।
ਦਰਅਸਲ ਕਾਨੂੰਨ ਹੈ ਹੀ ਨਹੀਂ। ਅੱਛਾ, ਉਹਦੇ ਕਰਕੇ ਫਿਰ ਅਗਲੇ ਦੇ
ਕਾਨੂੰਨ ਹੈ ਹੀ ਨਹੀਂ, ਕਿਤੇ ਵੀ ਨਹੀਂ ਹੈ ਕਾਨੂੰਨ।
ਕਿਉਂਕਿ ਹਲੇ ਹੁਸ਼ਿਆਰਪੁਰ
ਹੌਸਲੇ ਬੁਲੰਦ ਹੈ।
ਇਹ ਕਾਨੂੰਨ ਹੈ ਕਿ ਆਣ ਕੇ ਖੜੇ ਹੋ ਜਾਓ
ਹੁਸ਼ਿਆਰਪੁਰ ਵਾਲਾ ਕਾਂਡ।
ਹਾਂ।
ਇੱਥੇ, ਜਦੋਂ ਸਾਰਾ ਕੰਮ ਹੋ ਜਾਂਦਾ।
ਕਾਨੂੰਨ ਜਾ ਕੇ ਇਸ ਟਾਈਮ।